ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ 'ਚ ਇੱਕ ਬੈੜ ਤੇ ਇੱਕ ਝੋਟੀ ਤੋਕੜ ਦਿਖਾਉਣੀ ਆ, ਦੁੱਧ ਦਿੰਦੀ ਆ ਸਮੇਤ ਕੱਟੀ ਆ, ਤੇ ਇੱਕ ਹੋਰ ਤੋਕੜ, ਦੋ ਮੱਝਾਂ ਦਿਖਾਵਾਂਗੇ, ਇੱਕ ਦੇ ਬੱਚਾ ਸਮੇਤ ਆ ਤੇ ਇੱਕ ਦਿਖਾਵਾਂਗੇ ਬੈੜ। ਤਿੰਨ ਨਗ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਆਪਣਾ ਹੈਗਾ ਵੀਰੇ ਚਰਨਜੋਤ ਸਿੰਘ, ਪਿੰਡ behala, ਜ਼ਿਲ੍ਹਾ BARNALA ਜੀ।
ਤੇ ਮੋਬਾਈਲ ਨੰਬਰ ਆਪਣਾ।
ਮੋਬਾਈਲ ਨੰਬਰ ਹੈਗਾ ਵੀਰੇ ਅਠਾਨਵੇਂ ਸੱਤ ਸੌ ਅਠਾਸੀ ਅੱਸੀ ਸੱਤ ਸੌ ਸਤੱਤਰ।
ਠੀਕ ਹੈ, ਜਿਹੜੀ ਆਪਾਂ ਬੈੜ ਦੇਖਦੇ ਪਏ ਆ, ਕਿਹੜਾ ਸੂਆ, ਕੀ ਗੱਲਬਾਤ ਹੈ ਜੀ?
ਇਹ ਵੀਰੇ ਪਹਿਲੇ ਸੂਏ ਖੀਰੀ ਸੂਈ ਸੀਗੀ, ਪੱਚੀ ਛੱਬੀ ਕਿਲੋ ਇਹਨੇ ਦੁੱਧ ਦਿੱਤਾ ਆਪਣੇ ਕੋਲੇ ਪਹਿਲੇ ਸੂਏ।
ਠੀਕ ਹੈ, ਠੀਕ ਹੈ,
ਆਪ ਇਹ ਖੁਦ A B S ਦੇ ਬਰੂਟ ਦੇ ਸੀਮਨ ਦੀ ਆ।
ਠੀਕ ਹੈ।
ਹੁਣ ਇਹ ਅਰਮਾਡਾ ਦੇ ਸੈਕਸ਼ਨ ਸੀਮਨ ਤੋਂ ਗੱਭਣਾ, ਤਿੰਨ ਮਹੀਨਿਆਂ ਦੀ ਚੈੱਕ ਪਾਸ ਆ ਤੇ ਵੀਹ ਲੀਟਰ ਦੁੱਧ ਆ ਬਈ।
ਵੀਹ ਲੀਟਰ ਦੁੱਧ ਹਾਜ਼ਰ ਹੈ ਜਮਾ। ਹੁਣ ਸ਼ਾਮ ਦਾ ਟਾਈਮ ਹੈ, ਚੋਈ ਆਪਾਂ ਇਹਦੀ ਕਰਨੀ ਹੈ ਹਨਾ।
ਹਾਂ, ਚਾ ਕਰਨੀ ਆ, ਚਾਰ ਦੰਦ ਆ।
ਚਾਰ ਦੰਦ ਹੋ ਗਈ ਹੁਣ ਜਮਾ, ਸੂਈ ਨੂੰ ਹੋ ਗਏ ਸੱਤ ਅੱਠ ਮਹੀਨੇ।
ਹਾਂਜੀ ਹਾਂ, ਸੂਈ ਨੂੰ ਹਾਂ ਛੇ ਮਹੀਨੇ ਹੋ ਗਏ ਹੋਣਗੇ ਬਈ।
ਠੀਕ ਹੈ, ਗੱਭਣ ਤਿੰਨ ਮਹੀਨੇ ਕਨਫਰਮ।
ਕਨਫਰਮ ਸੈਕਸ਼ਨ ਸੀਮਨ ਤੋਂ ਗੱਭਣਾ, ਆਪਣੇ ਕੋਲ ਐਕਸਟਰਾ ਪਿਆ।
ਕੈ ਦਿਨ ਹੋ ਗਏ ਚੈੱਕ ਕਰਾਈ ਨੂੰ?
ਚੈੱਕਅਪ ਅੱਜ ਹੀ ਕਰਾਈਏ ਡਾਕਟਰ ਤੋਂ ਸੱਦ ਕੇ। ਪਹਿਲਾਂ ਵੀਡੀਓ ਬਣਾਉਣ ਤੋਂ ਪਹਿਲਾਂ ਚੈੱਕ ਹੀ ਕਰਾਈਏ, ਮੈਂ ਤਸੱਲੀ ਕਰ ਲਈਏ ਯਾਰ ਵੀ।
ਤਿੰਨ ਮਹੀਨੇ।
ਹਾਂ, ਆਪਦੀ ਕਰਾ ਸਕਦਾ ਕੋਈ, ਆਪਾਂ ਨੂੰ ਇਤਰਾਜ਼ ਨਹੀਂ।
ਠੀਕ ਆ, ਆਪਣੇ ਵੱਲੋਂ ਤਸੱਲੀ ਆ, ਆਪਦੀ ਤਸੱਲੀ ਆ। ਦਸ ਲੀਟਰ ਟਾਈਮ ਦਾ ਮਿਣ ਕੇ ਦੇ ਦਾਂਗੇ।
ਮਿਣ ਕੇ ਮਿਣ ਕੇ ਬਈ।
ਭਾਅ ਕੀ ਹੋਊ ਇਹਦਾ?
ਭਾ ਆਪਣਾ ਇਹਦਾ ਵੀਰੇ ਮੁੱਲ ਜਾਇਜ਼ ਹੀ ਕਰਾਂਗੇ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ।
ਤੋਰੀ ਬਾਹਰ ਨੂੰ।
ਤੋਰ ਦੋ।
ਸੋ ਵੀਰੋ, ਪਹਿਲਾ ਸੂਆ ਪਲੂਣ ਬੱਚੀ ਸੂਈ ਵੇ, ਚਾਰ ਦੰਦ ਇਸ ਵਕਤ ਹਾਜ਼ਰ ਆ ਜਮਾ, ਤੇ ਚੰਗਾ ਇਹਦੇ ਅਰਮਾਂਡਾ ਦਾ ਸੀਮਨ ਲੱਗਿਆ ਵਾ। ਬੱਚੀ ਦੇਖੋ ਪੂਰੀ ਜਵਾਨੀ ਦੇ ਵਿੱਚ ਆ। ਇਧਰੋਂ ਘਮਾਈ ਵੀਰੇ, ਹੋਰ ਭੋਲੇ ਇਧਰ ਨੂੰ। ਤੇ ਬਾਕੀ ਮੂੰਹ ਮੱਥਾ ਦੇਖੋ, ਕਿਆ ਬਾਤ ਆ, ਘੋੜੀ ਵਰਗੀ ਬੱਚੀ ਆ। ਤੇ ਨਾੜਾ ਵਗੈਰਾ ਦੇਖੋ, ਇੱਕ ਲੱਖ ਪੰਦਰਾਂ ਹਜ਼ਾਰ, ਇਹ ਨਹੀਂ ਗੱਲ ਕਰ ਲਾ ਵੀ ਇੱਕ ਲੱਖ ਪੰਦਰਾਂ ਮੂੰਹ ਚੜਿਆ ਵਾ ਤੂੰ ਹੀ ਮੰਗ ਲਿਆ। ਤੇ ਮਗਰ ਸਿਸਟਮ ਦੇਖੋ, ਕਿਆ ਪਤਾ, ਜਿਵੇਂ ਆਪਾਂ ਫੋਰਨ ਸਟੇਟਸ ਵਗੈਰਾ ਦੇਖਦੇ ਪੀਡੀਐਫ ਮਿਲੇ। ਲੈ ਚੱਲ ਅੰਦਰ ਨੂੰ ਲੈ ਚੱਲ। ਤੇ ਵੀਹ ਲੀਟਰ ਦੁੱਧ ਤੁਹਾਨੂੰ ਮਿਣ ਕੇ ਦਿੱਤਾ ਜਾਊਗਾ, ਦਸ ਲੀਟਰ ਟਾਈਮ ਦਾ, ਤਿੰਨ ਮਹੀਨੇ ਦੀ ਗੱਭਣ, ਚੈੱਕ ਪਾਸ ਕਨਫਰਮ ਆ। ਸੀਮਨ ਵੀ ਚੰਗਾ ਇਹਦੇ ਲੱਗਿਆ ਵਾਗਾ, ਸੈਕਸਡ ਲੱਗਿਆ ਵਾ ਸੀਮਨ।
ਸੈਕਸ਼ਨ ਲੱਗਿਆ।
ਸੋ ਲੇਵਾ ਦੇਖੋ, ਕਿਆ ਬਾਤ ਆ, ਤਿਆਰੀ ਤੂਰੀ ਬੈਠ ਦੀ ਬਹੁਤ ਆ, ਚੰਗੀ ਰਾਜੀ ਪਲੀ ਵੀ। ਤੇ ਵੀਰੇ ਦੂਜੇ ਨੰਬਰ ਆਪਾਂ ਜਿਹੜੀ ਇਹ ਤੋਕੜ ਝੋਟੀ ਦੇਖੀ ਨੇ, ਕਿਹੜਾ ਸੂਆ ਸੂਈ ਵੀ ਆ?
ਇਹ ਵੀਰੇ ਦੂਜਾ ਸੂਆ ਸੂਈ ਵੀ ਆ, ਛੇ ਦੰਦ ਦਾ।
ਛੇ ਦੰਦ, ਦੂਜਾ ਸੂਆ ਸੂਈ ਵੀ, ਕੱਟੀ ਨਾਲ ਆ ਹਨਾ।
ਆ ਕੱਟੀ ਨਾਲ ਆ ਵੀਰੇ, ਕੋਈ ਨੂਰ ਦੀ ਕੱਟੀ ਆ। ਜੇ ਆਪਣਾ ਮਤਲਬ ਆਪਾਂ ਮੁੱਲ ਵੀ ਕਰਾਂਗੇ ਝੋਟੀ ਦਾ, ਜੇ ਆਪਾਂ ਨੂੰ ਕੋਈ ਕੱਟੀ ਛੱਡਣਾ ਚਾਹੁੰਦਾ, ਵੀਹ ਹਜ਼ਾਰ ਦੀ ਆਪਾਂ ਕੱਟੀ ਰੱਖ ਲਾਂਗੇ, ਇਕੱਲੀ ਮੱਝ ਲੈ ਕੇ ਜਾਣੀ ਆ ਮੱਝ ਲੈ ਜੀ ਤਾਂ ਵੀ ਠੀਕ।
ਠੀਕ ਆ, ਵੀਹ ਹਜ਼ਾਰ ਦੀ ਕੱਟੀ ਰੱਖ ਲੈ, ਕੋਈ ਨੂਰ ਦੀ ਕੱਟੀ ਆ।
ਹਾਂ ਹਾਂ, ਕੋਈ ਨੂਰ ਦੀ।
ਇਹ ਆਪਾਂ ਨੂੰ ਦੱਸ ਕੇ ਤੇ ਮੂਰ ਵਾਲੀ ਤੋਂ ਲੈਂਦੀ ਸੀ ਆਪਾਂ।
ਹਾਂ, ਆਪਾਂ ਹਰਿਆਣੇ ਤੋਂ ਝੋਟੀ ਲਿਆਂਦੀ ਬਾਈ, ਲਿਆਂਦੀ ਵੀ ਆਪਾਂ ਉੱਚੇ ਮੁੱਲ ਦੀ ਸੀ, ਢਾਈ ਲੱਖ ਦੀ ਝੋਟੀ ਲਿਆਂਦੀ।
ਹੁਣ ਕੀ ਭਾਅ ਇਹਦਾ?
ਹੁਣ ਆਪਾਂ ਇਹਦਾ ਬਸ ਜਾਇਜ਼ ਜਿਹੀ ਮੁੱਲ ਇਹਦਾ ਕਰ ਦਾਂਗੇ ਸਵਾ ਲੱਖ ਰੁਪਈਆ ਬਈ, ਇੱਕ ਲੱਖ ਤੇ ਪੱਚੀ ਹਜ਼ਾਰ, ਨੌ ਕਿਲੋ ਦੁੱਧ ਆ, ਕੱਟੀ ਤੇ ਮਿਲਦੀ ਆ ਜਮਾਂ, ਗੱਭਣ ਨਹੀਂ ਹੈਗੀ।
ਗੱਭਣ ਹੈ ਨਹੀਂ ਗੀ। ਠੀਕ ਹੈ, ਨੌ ਕਿਲੋ ਦੁੱਧ, ਸਵਾ ਲੱਖ ਭਾਅ ਇਹਦਾ।
ਹਾਂਜੀ ਹਾਂ, ਹਾਂਜੀ ਹਾਂ।
ਤੋਰੀ ਬਾਹਰ ਨੂੰ ਇਹਨੂੰ। ਤੇ ਤਾਜੀ ਥੱਲੇ ਕਿੰਨਾ ਸੀ ਉਦੋਂ?
ਤਾਈ ਦਾ ਬਾਈ ਆਪਾਂ ਸਤਾਰਾਂ ਅਠਾਰਾਂ ਕਿਲੋ ਦੁੱਧ ਚੋਇਆ ਦਾ।
ਸਤਾਰਾਂ ਅਠਾਰਾਂ ਕਿਲੋ।
ਹਾਂਜੀ ਹਾਂ, ਨਾਲੇ ਪੂਰੇ ਅੱਗ 'ਚ ਸੂਈ ਵੀ ਸੀ ਬਾਈ ਇਹ।
ਠੀਕ ਹੈ, ਜੇਠ ਦੇ ਮਹੀਨੇ ਜਮਾ।
ਹਾਂਜੀ ਹਾਂ।
ਸੋ ਵੀਰੋ, ਦੂਜਾ ਸੂਆ ਝੋਟੀ ਸੂਈ ਵੀ ਆ ਤੇ ਪੂਰੀ ਜਿੰਦ ਜਾਨ ਵਾਲੀ ਰਾਜੀ, ਨੌ ਕਿਲੋ ਦੁੱਧ ਇਸ ਵਕਤ ਹਾਜ਼ਰ ਆ। ਦੋ ਤੋਂ ਬਾਹਰ ਦੀ ਕੀਮਤ ਦੇ ਸੀਗਾ, ਅਠਾਰਾਂ ਕਿਲੋ ਦੇ ਥੱਲੇ ਦੁੱਧ ਸੀਗਾ। ਬੱਚਾ ਇਹਦੇ ਪਿੱਛੇ ਕਿ ਕੋਈ ਨੂਰ ਦੀ ਕੱਟੀ ਤੁਹਾਨੂੰ ਨਾਲ ਮਿਲੂਗੀ। ਤੇ ਪਲੀ ਪੁਲੀ ਵੀ ਬਹੁਤ ਜ਼ਿਆਦਾ। ਬਾਕੀ ਥਣ ਥੁਣ ਦੇਖੋ, ਕਿਆ ਬਾਤ ਆ, ਪੂਰੀ ਸਾਫ ਸੁਥਰੀ ਰਾਜੀ ਬੜੀ, ਪਿੱਠ ਪੁੜੇ ਚੜਾਈ ਦੇਖੋ, ਕਿਆ ਬਾਤ ਹੈ। ਕਿਹੜੀ ਗੱਲ ਸਵਾ ਲੱਖ ਕਹਿਣ ਦੀ ਗੱਲ ਆ, ਤੇ ਹੈ ਵੀ ਚੀਜ਼ਾਂ ਜਮਾ ਸਾਫ ਸੁਥਰੀਆਂ। ਤੇ ਬਾਈ ਜੀ ਚੋਣ ਚਵਾ ਦੀ ਓਕੇ ਜਮਾ?
ਵੀਰੇ ਆਪਾਂ ਚੋਂਦੇ ਵੀ ਦਿਖਾ ਲਾਂਗੇ ਤਾਂ ਵੀ ਕੋਈ ਗੱਲ ਨਹੀਂ, ਕੋਈ ਸਰਨਾ ਨਹੀਂ ਭੂਰ ਨਹੀਂ, ਚਾਹੇ ਜਵਾਕ ਕੋਈ ਚੱਲੂਗੀ।
ਠੀਕ ਹੈ, ਠੀਕ ਹੈ, ਬੇਫਿਕਰ ਹੋ ਜਾਏ ਬੰਦਾ ਹਨਾ।
ਹਾਂਜੀ ਬਾਈ।
ਤੇ ਗੱਭਣ ਹੀਟ ਚਾਹੀਏ ਫਿਰ ਕਰਾਈ ਨਹੀਂ ਆਪਾਂ,
ਇਹ ਯਾਰ ਵੀਰੇ ਹੀਟ ਚ ਕੀ ਆਈ ਸੀ, ਇਹ ਤਿੰਨ ਮਹੀਨਿਆਂ ਦਾ ਹੁਣ ਡੱਬਾ ਕੱਢ ਗਈ ਯਾਰ। ਹਾਂ, ਸੀਮਨ ਰਖਾਇਆ ਸੀ ਇਹਦੇ, ਪਰ ਤਿੰਨ ਮਹੀਨਿਆਂ ਬਾਅਦ ਜਦੋਂ ਹੁਣ ਆਪਾਂ ਚੈੱਕ ਕਰਾਈ ਤਾਂ ਖਾਲੀ ਨਿਕਲ ਗਈ, ਧਾਰਾਂ ਕਰ ਲਈ।
ਸੀਮਨ ਰਖਾਇਆ ਸੀ। ਠੀਕ ਹੈ, ਠੀਕ ਹੈ, ਮੰਨ ਲਾ ਕੇ ਚੱਲ ਸਾਹਣ ਤੋਂ ਕ੍ਰਾਸ ਹੋ ਗਈ ਤਾਂ ਰਹਿ ਜਾਊਗੀ।
ਹਾਂ, ਸਾਹਣ ਤੋਂ ਕੋਲ ਉਹ ਵੀ ਟੀਕੇ ਦੀ ਵੀ ਰਹੀ ਬਈ, ਪ੍ਰੋਬਲਮ ਤਾਂ ਕੋਈ ਨਹੀਂ। ਹੁਣ ਆਪਣੇ ਕੋਲੇ ਪਸ਼ੂ ਜ਼ਿਆਦਾ ਕਰਕੇ ਆਪਾਂ ਤਾਂ ਵੇਚਦੇ ਆ, ਹੋਰ ਤਾਂ ਕੋਈ ਚੱਕਰ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਵੀਰੇ ਤੀਜੇ ਨੰਬਰ ਆਪਾਂ ਜਿਹੜੀ ਮੈਂ ਦੇਖੀ ਜਾਂਦੇ ਆ, ਇਹ ਕਿਹੜਾ ਸੂਆ, ਕੀ ਗੱਲਬਾਤ ਹੈ ਜੀ?
ਇਹ ਵੀਰੇ ਆਪਣੇ ਜਮਾ ਘਰ ਦੀ ਮੱਝ ਆ ਗਈ, ਦੋ ਸੂਏ ਆਪਣੀ ਘਰੇ ਚੋਈ ਵੀ ਆ।
ਠੀਕ ਹੈ,
ਹੁਣ ਤੀਜੇ ਸੂਏ ਵਾਸਤੇ ਨਾ ਇਹ ਛੇ ਸਾਢੇ ਛੇ ਮਹੀਨੇ ਦੀ ਸੀ ਗੱਭਣ ਬਣਾਈ ਬੈਠੇ ਸੀਗੇ, ਦੁੱਧੋਂ ਸੜਤੀ ਸੀਗੀ, ਡਰਾਈ ਕਰਤੀ ਸੀ।
ਠੀਕ ਹੈ, ਦੁੱਧ ਛੱਡਦੀ ਸੀ। ਠੀਕ ਹੈ,
ਤੇ ਉਹ ਇੱਕ ਦਿਨ ਇਹ ਤਾਰਾ ਕਰਦੀ ਸੀ, ਜਦੋਂ ਡਾਕਟਰ ਤੋਂ ਆਪਾਂ ਚੈੱਕ ਕਰਾਈ ਤਾਂ ਇਹ ਖਾਲੀ ਨਿਕਲ ਗਈ।
ਠੀਕ ਹੈ,
ਪਰ ਉਦੋਂ ਬਾਅਦ ਜਦੋਂ ਤਾਰਾ ਕੱਟੀ ਸੀ ਆਪਾਂ, ਆਹ ਆਪਣੇ ਕੋਲੇ ਸਾਹਣ ਖੜਾ, ਇਹ ਤੋਂ ਕ੍ਰਾਸ ਕਰਾਤੀ ਸੀਗੀ ਬਾਈ।
ਠੀਕ ਹੈ। ਸਾਹਣ ਤੋਂ ਕ੍ਰਾਸ ਹੋ ਗਈ, ਪਹਿਲਾਂ ਸੀਮਨ ਤੋਂ ਖਾਲੀ ਨਿਕਲੇ।
ਹਾਂ, ਪਹਿਲਾਂ ਸੀਮਨ ਤੋਂ ਖਾਲੀ ਨਿਕਲ ਗਈ ਸੀ ਵੀਰੇ।
ਸੋ ਸਾਹਣ ਦੇਖੋ ਨੀਲੀ ਰਾਵੀ ਦਾ ਕਿਆ ਬਾਤ ਆ, ਸਾਹਣ ਇਹਦੇ ਤੋਂ ਹੋਈ ਵੀ ਕਰਮ ਵਾਲੀ ਗੱਭਣ ਇਹ। ਸੋ ਦੇਖੋ ਕਿਆ ਬਾਤ ਆ, ਪੂਰੇ ਚੰਗੇ ਪੱਧਰੇ ਟੈਸਟੀਕਲਾਂ ਦਾ। ਤੇ ਮਹੀਨਾ ਹੋ ਗਿਆ ਲਗਭਗ ਕ੍ਰਾਸ ਹੋਈ ਨੂੰ।
ਹਾਂ ਵੀਰੇ, ਲਗਭਗ ਮਹੀਨਾ ਹੋ ਗਿਆ, ਰਹਿਣਾ ਨਾ ਰਹਿਣਾ ਅਗਲੇ ਦੀ ਕਿਸਮਤ ਆ, ਪਰ ਆਪਾਂ ਇਹ ਝੋਟੀ ਦਾ ਵੀ ਦੁੱਧ ਅਠਾਰਾਂ ਤੋਂ ਉੱਨੀ ਲੀਟਰ ਅਗਲੇ ਨੂੰ ਸਟਾਮ ਤੇ ਲਿਖ ਕੇ ਦੇ ਦਾਂਗੇ, ਆਪਣੀ ਚੋਈ ਵੀ ਆ ਘਰੇ।
ਠੀਕ ਆ, ਅਗਲਾ ਆਪਦੀ ਖਾਲੀ ਮੰਨ ਕੇ ਲੈ ਜੇ,
ਹਾਂ, ਖਾਲੀ ਮੰਨ ਕੇ ਲੈ ਜੇ, ਜੇ ਰਹਿ ਗਈ ਤਾਂ ਬਾਈ ਫਿਰ ਤੈਨੂੰ ਪਤਾ ਹੀ ਆ ਵੀ ਸਾਹਣ ਵੀ ਕਹੇ ਜਾਂ ਤੇ ਮੈਂ ਵੀ ਕਹੇ ਜੀ।
ਚਾਂਦੀ ਹੈ ਫਿਰ ਤਾਂ ਹਨਾ।
ਹਾਂਜੀ।
ਇਹਦਾ ਭਾਅ ਕੀ ਹੈ ਫਿਰ ਐਵੇਂ ਜਿਵੇਂ ਹੁਣ
ਇਹਦਾ ਭਾਅ ਆਪਾਂ ਪਚਾਸੀ ਹਜ਼ਾਰ ਕਰਦੇ ਹਾਂ
ਤੋਰੀ ਬਾਹਰ ਨੂੰ ਉਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਅਠਾਰਾਂ ਉੱਨੀ ਕਿਲੋ ਦੁੱਧ ਵਾਲੀ ਝੋਟੀ ਆ ਤੇ ਬਣੀ ਬਣਾਈ ਮੈਂ ਆ ਪੂਰੀ ਜਮਾ। ਸਾਹਣ ਤੋਂ ਕ੍ਰਾਸ ਵੀ ਹੋਈ ਵੀ ਅੱਗੇ ਆਪਣੀ ਕਿਸਮਤ ਤੇ ਡਿਪੈਂਡ ਆ। ਤੇ ਵੀਰੇ ਥਾਣ ਥੁਣ ਓਕੇ ਦੁੱਧ ਹੱਡੀ ਆ ਜਦੋਂ ਇਹ।
ਵੀਰੇ। ਆਪਣੇ ਥਾਣੇ ਇਹ ਦੋ ਦੋ ਧਾਰਾਂ ਪਾਸ ਵੀ ਕਰਾ ਦੂਗੀ ਥਾਣੇ, ਆਪਣੀ ਪੂਰੀ ਪੋਲੀ ਧਾਰ ਆ, ਕੋਈ ਸਰਲਾ ਨਹੀਂ ਭੂਰ ਨਹੀਂ ਇਹਦੀ, ਆਪਣੀ ਫੁੱਲ ਗਾਰੰਟੀ ਹੋ।
ਠੀਕ ਹੈ, ਠੀਕ ਹੈ, ਪਚਾਸੀ ਹਜ਼ਾਰ ਚੋਂ ਗੁੰਜਾਇਸ਼ ਹੋ ਜੂਗੀ।
ਬਾ ਮੌਕੇ ਤੇ ਮਾਨ ਤਾਨ ਕਰਾਂਗੇ। ਬਾਕੀ ਬਾਈ ਤੈਨੂੰ ਪਤਾ ਭੈਣੀ ਸੱਤਰ ਪਝੱਤਰ ਹਜ਼ਾਰ ਦੀ ਤਾਂ ਇਹ ਜਮਾ ਲਾਪੂ।
ਨਹੀਂ ਹੈਗਾ, ਵਜਨ ਪਲੀ ਪੁਲੀ ਬਹੁਤ ਆ।
ਹਾਂ, ਵਜਨ ਬਹੁਤ ਆ ਬਾਈ।
ਠੀਕ ਹੈ, ਸੋ ਮੰਨ ਕੇ ਚੱਲੋ ਜੇ ਕੋਈ ਵੀਰ
ਹਾਂ, ਆਪਾਂ ਪਰ ਉਹੋ ਜਿਹਾ ਕੰਮ ਨਹੀਂ ਕਰਨਾ, ਆਪਾਂ ਮੈਂ ਕੋਈ ਪਾਲਣ ਵਾਲਾ ਬਾਈ ਲੈ ਜਾ ਯਾਰ, ਆਪਾਂ ਨੂੰ ਸੀਸਾਂ ਦਊ ਕਿ ਨਹੀਂ।
ਇਹ ਵੀ ਦੋ ਨੰਬਰ 'ਚ ਕਾਹਨੂੰ ਦੇਣੇ, ਇੰਨੀ ਚੰਗੀ ਮੈਂ ਹਨਾ।
ਹਾਂ ਹਾਂ ਬਾਈ, ਹਾਂ, ਮੈਂ ਬੜੀ ਚੰਗੀ, ਅਠਾਰਾਂ ਉੱਨੀ ਕਿਲੋ ਦੁੱਧ ਆਪਣਾ ਚੋਇਆ ਹੋਇਆ ਦੂਜੇ ਸੂਏ।
ਮੰਨ ਕੇ ਜਿਹੜੇ ਜੇ ਹੁਣ ਗੱਭਣ ਰਹੇਗੀ ਗਾਹਾਂ, ਇਹ ਵੀਹ ਨੂੰ ਟੱਚ ਕਰੂ, ਕਿਉਂਕਿ ਖਾ ਟਾਈਮ ਬਾਹਲਾ ਲੈ ਜੂ।
ਹਾਂ ਹਾਂ, ਵੀਹ ਨੂੰ ਟੱਚ ਵੀ ਕਰੂ ਬਾਈ। ਬਾਕੀ ਪੋਲੇ ਹੱਥ ਨਾਲ ਦੋ ਲੱਖ ਦੀ ਝੋਟੀ ਜਿਹਨੂੰ ਮਰਜ਼ੀ ਵੇਚ ਦੇ ਅਗਲਾ।
ਨਹੀਂ ਜਿੰਦ ਜਾਨ ਪਲੀ ਪੁਲੀ ਬਹੁਤ ਆ ਹਨਾ। ਸੋ ਵੀਰੋ ਦੇਖੋ ਜਿੰਦ ਜਾਨ ਵਾਲੀ ਝੋਲੀ ਝਾਲੀ ਬਹੁਤ ਚੰਗੀ ਆ। ਬਾਕੀ ਪਿੱਠ ਪੁੱਠ ਦੀ ਬਣਤਰ ਦੇਖੋ ਤੇ ਟੇਲ ਬਿਨਾਂ ਸਾਰੀ ਕਾਲੀ ਹੋਈ ਜਾਣਾ ਦੋ ਕਵਾਲ।
ਜੈਡ ਬਲੈਕ ਆ ਜਮਾ, ਜੈਡ ਬਲੈਕ ਬਾਈ।
ਠੀਕ ਹੈ, ਬਸ ਲੈ ਚੱਲ ਬੰਨ ਦੇ।
ਖੜ ਜਾ।
ਸੋ ਟੇਲ ਦੇਖੋ ਜਮਾਂ ਕਾਲੀ ਹੈ ਇਹਦੀ। ਤੇ ਨੰਬਰ ਬੋਲ ਜੀ ਆਪਣਾ।
ਨੰਬਰ ਵੀਰੇ ਹੈਗਾ ਆਪਣਾ ਅਠਾਨਵੇਂ ਸੱਤ ਸੌ ਅਠਾਸੀ ਜੀ ਅੱਸੀ ਸੱਤ ਸੌ ਸਤੱਤਰ। ਹਾਂ।
ਸੋ ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ ਆ ਕੇ ਖਰੀਦਦਾਰੀ ਕਰ ਸਕਦੇ। ਬਹੁਤ ਵੀਰ ਕਾਲ ਕਰਦੇ ਕਿ ਤੋਕੜ ਲੈਣੀ ਆ, ਕੱਲੀ ਤੋਕੜ ਵੀ ਹੈਗੀ ਆ ਤੇ ਇਹਦੇ ਵਿੱਚ ਗੱਭਣ ਦੇ ਵਿੱਚ ਵੀ ਆਉਂਦੀ ਹੈ। ਇਹਨੂੰ ਵੀਹ ਤੋਂ ਵੀਹ ਪਰਸੈਂਟ ਆਪਾਂ ਗੱਭਣ ਮੰਨ ਸਕਦੇ ਆ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।